ਬਸਰਕੇ ਪਿੰਡ ਵਿੱਚ ਸਥਿਤ ਹੈ ਗੁਰਦੁਆਰਾ ਸ਼੍ਰੀ ਸੰਨ ਸਾਹਿਬ ਜੀ। ਇੱਥੇ ਹੋਈ ਇੱਕ ਅਦਭੁਤ ਘਟਨਾ ਜੋ ਸਿੱਖ ਇਤਿਹਾਸ 'ਚ ਸਦਾ ਲਈ ਅਮਰ ਹੋ ਗਈ। ਜਦੋਂ ਧੰਨ ਸ਼੍ਰੀ Guru Angad Dev Ji ਮਹਾਰਾਜ ਨੇ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਅਗਲਾ ਗੁਰੂ ਬਣਾਇਆ, ਤਾਂ ਦਾਤੂ ਜੀ, ਜੋ Guru Angad Dev Ji ਦੇ ਪੁੱਤਰ ਸਨ, ਇਸ ਗੱਲ ਨਾਲ ਈਰਖਾ ਕਰ ਬੈਠੇ। ਉਹਨਾਂ ਨੇ ਗੁਰੂ ਅਮਰਦਾਸ ਜੀ ਨੂੰ ਗੋਇੰਦਵਾਲ ਸਾਹਿਬ ਛੱਡਣ ਤੇ ਮਜਬੂਰ ਕਰ ਦਿੱਤਾ। ਗੁਰੂ ਸਾਹਿਬ ਬੜੀ ਨਿਮਰਤਾ ਨਾਲ ਆਪਣੇ ਪਿੰਡ ਬਸਰਕੇ ਵਾਪਸ ਆ ਗਏ। ਉੱਥੇ ਇੱਕ ਛੋਟੀ ਝੌਂਪੜੀ 'ਚ ਬੰਦ ਹੋ ਗਏ ਤੇ ਦਰਵਾਜ਼ੇ ਉੱਤੇ ਚਿੱਠੀ ਲਿਖ ਦਿੱਤੀ, ਜੋ ਇਹ ਦਰ ਖੋਲ੍ਹੇ ਉਹ ਮੇਰਾ ਸਿੱਖ ਨਹੀਂ ਤੇ ਮੈਂ ਉਸ ਦਾ ਗੁਰੂ ਨਹੀਂ। ਜਦੋਂ ਸਿੱਖ ਬਾਬਾ ਬੁੱਢਾ ਸਾਹਿਬ ਜੀ ਦੀ ਅਗਵਾਈ 'ਚ ਇੱਥੇ ਪਹੁੰਚੇ, ਉਹਨਾਂ ਨੇ ਸੋਚਿਆ ਕਿ ਹੁਣ ਕੀ ਕੀਤਾ ਜਾਵੇ। ਆਖਿਰ Baba Budha Ji ਨੇ ਇੱਕ ਕੰਧ 'ਚੋਂ ਛੋਟਾ ਛੇਦ ਕੀਤਾ ਤਾਂ ਜੋ ਗੁਰੂ ਸਾਹਿਬ ਦੇ ਹੁਕਮ ਦੀ ਉਲੰਘਣਾ ਨਾ ਹੋਵੇ। ਉਹਨਾਂ ਗੁਰੂ ਸਾਹਿਬ ਅੱਗੇ ਬੇਨਤੀ ਕੀਤੀ, ਸਾਡੇ ਬਿਨਾਂ ਤੁਸੀਂ ਨਹੀਂ ਰਹਿ ਸਕਦੇ ਤੇ ਅਸੀਂ ਤੁਹਾਡੇ ਬਿਨਾਂ ਨਹੀਂ ਰਹਿ ਸਕਦੇ। ਆਖਿਰ ਗੁਰੂ ਅਮਰਦਾਸ ਜੀ ਮੰਨ ਗਏ ਤੇ ਆਪਣੇ ਸਿੱਖਾਂ ਨਾਲ ਵਾਪਸ ਗੋਇੰਦਵਾਲ ਸਾਹਿਬ ਪਰਤੇ। ਉਹ ਪਵਿੱਤਰ ਛੇਦ ਅੱਜ ਵੀ ਗੁਰਦੁਆਰਾ ਸ਼੍ਰੀ ਸੰਨ ਸਾਹਿਬ ਵਿੱਚ ਮੌਜੂਦ ਹੈ। ਜੇ ਤੁਸੀਂ ਵੀ ਇਤਿਹਾਸ ਦੀਆਂ ਗੱਲਾਂ ਨਾਲ ਜੁੜੇ ਰਹਿਣਾ ਚਾਹੁੰਦੇ ਹੋ ਤਾਂ ਸਾਡੀ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।